ਲਓ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਕੱਲ੍ਹ ਇਹ ਮਾਸਟਰ ਪੂਰਨ ਚੰਦ ਜੀ ਨੇ ਕਿਸਾਨ ਯੂਨੀਅਨ ਮੀਟਿੰਗ ਕੀਤੀ ਸੀ ਵੀ ਜਿਹੜੇ ਹੜ੍ਹ ਪੀੜਤ ਪਰਿਵਾਰ ਹੈਗੇ ਨੇ, ਉਹਨਾਂ ਨੂੰ ਆਪਾਂ ਕਿਵੇਂ ਕੁਛ ਰਾਸ਼ਨ ਦੇਣਾ ਜਾਂ ਕੀ ਖਾਣਾ ਪਸ਼ੂਆਂ ਵਾਸਤੇ ਵਗੈਰਾ, ਜੋ ਵੀ ਕੁਛ ਹੈਗਾ ਤੁਹਾਡੇ ਸਾਹਮਣੇ। ਕੱਲ੍ਹ ਇਹ ਟਾਈਮ ਤੋਂ ਬਾਅਦ ਹੀ ਮੀਟਿੰਗ ਕੀਤੀ ਹੈ ਤੇ ਅੱਜ ਵੇਖੋ ਆਹ ਰਾਸ਼ਨ ਮਾਸਟਰ ਪੂਰਨ ਚੰਦ ਜੀ ਦੀ ਹਿੰਮਤ ਨਾਲ ਪਹੁੰਚ ਗਿਆ ਜੀ।
ਬੇੜੀ ਵੀ ਲਿਆਂਦੀ ਤੇ ਚੱਪੂ ਵੀ।
ਅੱਛਾ, ਬੇੜੀ ਵੀ ਆ ਗਈ ਜੀ। ਵਾਹ ਜੀ, ਇੱਕ ਹੋਰ ਖੁਸ਼ਖਬਰੀ ਵੀ ਪਾਣੀ ਬਹੁਤ ਜ਼ਿਆਦਾ ਹੈ, ਇਹਨੇ ਪਿੰਡ 'ਚ ਲਾਂਘਾ ਟੱਪਾ ਬੰਦ ਹੈ ਜੀ, ਉਹਦੇ ਵਾਸਤੇ ਬੇੜੀ ਵੀ ਮਿਲ ਗਈ ਇੱਕ ਜੀ। ਵਾਹ ਜੀ ਵਾਹ, ਚੱਪੂ ਵੀ ਮਿਲ ਗਏ ਨੇ ਤੇ ਬੇੜੀ ਵੀ ਬਸ ਅੱਜ ਸ਼ਾਮ ਤੱਕ ਮਿਲ ਜਾਏਗੀ ਸ਼ਾਇਦ। ਲੈਣ ਗਏ ਵੇ ਜੀ?
ਮੁਖਤਿਆਰ ਸਿੰਘ ਨੇ ਚਲਾਣੀ।
ਠੀਕ ਹੈ ਜੀ।
ਹਾਂ, ਆਪੇ ਚਲਾਉਣ ਦੇ।
ਚਲੋ ਜੀ। ਹਾਂ ਰਮੇਸ਼ ਸਿੰਘ, ਕਿਵੇਂ? ਇਹ ਤੁਸੀਂ ਕੱਲ੍ਹ ਲੱਦ ਕੇ ਲਿਆਏ ਜੇ?
ਹਾਂਜੀ, ਹਾਂਜੀ।
ਬੜੀ ਹਿੰਮਤ ਹੈ। ਵਾਹ ਜੀ।
ਹੁਣ ਜਿਵੇਂ ਜਿਵੇਂ ਨਾਂ ਲਿਖੇ।
ਹਾਂ, ਬਸ ਪੱਕਾ ਕੰਮ ਕਰਿਓ, ਨਜਾਇਜ਼ ਨਾ ਕੋਈ ਐਵੇਂ ਦਾ ਫਾਇਦਾ ਉਠਾਵੇ।
ਇਹ ਵੀ
ਜਿਹੜੇ ਵਿਚਾਰੇ ਡੋਬੇ ਦੇ ਗਏ ਨੇ, ਉਹਨਾਂ ਨੂੰ ਮਾਲ ਦਿੱਤਾ ਜਾਵੇ।
Very good. ਵੀ ਰੱਬ ਇਹ ਲੋੜ ਪਾਵੇ ਹੀ ਨਾ ਵੀ ਆਪਾਂ ਨੂੰ ਮਜਬੂਰੀ ਵਾਸਤੇ ਆਪਾਂ ਨੂੰ ਲੈਣਾ ਪਏ। ਸੋ ਆਪਾਂ ਹਿੰਮਤ ਮਾਰ ਵੀ ਆਪਾਂ ਆਪ ਜੋੜ ਜਮ੍ਹਾਂ ਕਰਕੇ।
ਹਾਂ, ਅਸੀਂ ਆਵਦੇ ਕੋਲੋਂ ਜਿੰਨਾ ਕੋ ਦਿਲ ਖੋਲ੍ਹ।
ਹਾਂਜੀ, ਹਾਂਜੀ।
ਅਸੀਂ ਇਹ ਨਹੀਂ ਗਰੀਬਾਂ ਦਾ।
ਸਰ, ਤੁਹਾਡੀ ਫੋਟੋ ਹੈ, ਬੋਲੋ। ਹਾਂ ਸਰ ਜੀ, ਆਪਾਂ ਜੀ।
ਇਹ ਮਾਸਟਰ ਪੂਰਨ ਚੰਦ ਜੀ ਮੇਰੇ ਪਾਪਾ ਜੀ ਨੇ ਜੀ।
ਠੀਕ ਹੈ ਜੀ, ਵਾਹ ਜੀ। ਅੱਛਾ, ਅੱਛਾ ਜੀ, ਠੀਕ ਹੈ, ਬੜੀ ਹਿੰਮਤ ਮਾਰ ਰਹੇ। ਵੇਖੋ, ਹਰੇਕ ਪਰਿਵਾਰ ਚੋਂ ਇੱਕ ਇੱਕ ਦੋ ਦੋ ਜੀ ਮਾਸਟਰ ਪੂਰਨ ਚੰਦ ਜੀ ਖਾਸ ਕਰਕੇ ਇਹਨਾਂ ਦੇ ਕਮੈਂਟ ਵੀ ਬਹੁਤ ਆ ਰਹੇ ਨੇ ਵੀ ਮਾਸਟਰ ਜੀ ਬਹੁਤ ਸੇਵਾ ਕਰ ਰਹੇ ਨੇ। ਤੇ ਆਹ ਸਰਦਾਰ ਜੀ, ਤੁਹਾਨੂੰ ਕੱਲ੍ਹ ਵੀ ਵੀਡੀਓ ਵਿਖਾਈ ਸੀ ਇਹਨਾਂ ਦੀ, ਵੀ ਬਹੁਤ ਹਿੰਮਤ ਮਾਰ ਰਹੇ ਨੇ, ਇਹ ਵੀ ਬੜਾ ਸਾਥ ਦੇ ਰਹੇ ਨੇ ਗਰੀਬਾਂ ਦਾ, ਜਿਹੜੇ ਹੜ੍ਹ ਪੀੜਤ ਹੈਗੇ ਨੇ ਪਰਿਵਾਰ। ਹਾਂਜੀ, ਹੋਰ ਪ੍ਰਧਾਨ ਜੀ ਕਹਿਣਾ ਚਾਹੁੰਦੇ ਜੀ ਇਹਦੇ ਬਾਰੇ?
ਜਿੰਨਾ ਰਾਸ਼ਨ ਆਇਆ ਸਾਰਿਆਂ ਨੂੰ ਅਸੀਂ ਇਸ ਤਰੀਕੇ ਨਾਲ ਵੰਡਾਂਗੇ, ਜਿਹੜੇ ਹੜ੍ਹ ਪੀੜਤ ਨੇ ਉਹਨਾਂ ਨੂੰ ਦਿਆਂਗੇ।
ਬਿਲਕੁਲ, ਹਾਂਜੀ, ਹਾਂਜੀ।
ਅਸੀਂ ਕਿਸੇ ਨੂੰ ਰਾਸ਼ਨ ਨਹੀਂ ਦਿਆਂਗੇ।
ਵਾਹ ਜੀ, ਠੀਕ।
ਕਿਉਂਕਿ ਗਰੀਬਾਂ ਦੀ ਸਹਾਇਤਾ ਵਾਸਤੇ ਇਹ ਸਾਰਾ ਰਾਸ਼ਨ ਉਹਨਾਂ ਨੂੰ ਫੀਡ ਵੀ ਆਈ ਏ।
ਵੀ ਜਿਹਨਾਂ ਨੁਕਸਾਨ ਹੋਇਆ ਉਹਨਾਂ ਨੂੰ ਦਿਓ, ਬਿਲਕੁਲ।
ਜਿਨ੍ਹਾਂ ਦਾ ਡੋਬੇ ਵਿੱਚ।
ਅੱਛਾ, ਫੀਡ ਤੇ ਆ ਗਈ ਜੀ।
ਇਹ ਰਾਸ਼ਨ ਹੈ ਜੀ ਇਹਦੇ ਵਿੱਚ।
ਤੇਲ, ਦਾਲਾਂ।
ਤੇ ਇਹ ਦਾਲਾਂ, ਤੇਲ, ਖੰਡ ਇਹਦੇ ਵਿੱਚ, ਤੇ ਇਹ ਆਟਾ ਜੀ।
ਅੱਛਾ, ਅੱਛਾ ਜੀ। ਵਾਹ ਜੀ ਵਾਹ।
ਹਾਂਜੀ ਜੀ, 5-5 ਕਿਲੋ ਦੀ ਥੈਲੀ ਹੈ।
ਇਹ ਕਿੰਨੇ ਦਿਨ ਹੋ ਗਏ ਇਹਨਾਂ ਮੰਗ ਕੀਤੀ ਸੀ? ਕੱਲ੍ਹ।
ਖੁਦ ਮੌਕੇ ਤੇ ਜਾ ਕੇ।
ਅੱਗੇ ਇੱਕ ਦਿਨ ਅਸੀਂ ਗਏ।
ਵੇਖ ਕੇ ਜੀ ਇਹਨਾਂ ਦਾ ਸਾਰਾ ਹਾਲਾਤ।
SDM ਦੇ ਪੇਸ਼ ਹੋ ਕੇ।
ਉੱਥੇ ਪਾਣੀ ਬਹੁਤ ਸੀ ਜੀ।
ਵਾਹ।
ਪਾਣੀ ਦੇ ਵਿੱਚ ਜਾ ਕੇ ਇਹਨਾਂ ਨਾਲ ਮੁਲਾਕਾਤ ਕੀਤੀ।
ਠੀਕ ਹੈ।
ਇਹ ਸਾਡੇ ਹੁਣ ਆਏ ਹੋਏ ਨੇ ਜਿੰਨੇ ਵੀ ਕੋਈ ਬੰਦੇ ਨੇ ਆ ਉੱਥੋਂ ਦੇ ਢਾਣੀ ਦੇ, ਤੇ ਬਾਕੀ ਪਹੁੰਚ ਰਹੇ ਨੇ।
ਠੀਕ।
ਅਸੀਂ ਇਹਨਾਂ ਦੀ ਮਦਦ ਵਾਸਤੇ ਜਿੰਨੀ ਵੀ ਸਹਾਇਤਾ ਸਾਡੇ ਕੋਲ ਹੋ ਸਕੀ ਅਸੀਂ ਕਰਾਂਗੇ।
ਬੜੀ ਮਿਹਰਬਾਨੀ ਤੁਹਾਡੀ ਭਰਾਵਾਂ ਦੀ, ਕਿਸਾਨਾਂ ਦੀ, ਯੂਨੀਅਨ ਵਾਲਿਆਂ ਦੀ।
ਕਿਸਾਨ ਯੂਨੀਅਨ ਡਕੌਂਦਾ, ਬੂਟਾ ਬੁਰਜ ਸਿੰਘ ਗਿੱਲ।
ਠੀਕ ਹੈ।
ਪ੍ਰਧਾਨ ਜੀ, ਆਏ ਬਾਹਰ ਮਾੜਾ ਜਿਹਾ।
ਨਹੀਂ, ਉੱਥੇ ਬੈਠਣ, ਕੋਈ ਗੱਲ
ਚਲੋ।
ਹਾਂਜੀ ਪ੍ਰਧਾਨ ਜੀ, ਬੜੀ ਹਿੰਮਤ ਮਾਰੀ ਸੀ, ਬੜੀ ਮਿਹਰਬਾਨੀ ਤੁਹਾਡੀ।
ਨਹੀਂ ਜੀ, ਮਿਹਰਬਾਨੀ ਸਾਡੀ ਨਹੀਂ, ਅਸੀਂ ਤਾਂ ਸਮਾਜ ਸੇਵਾ ਵਾਸਤੇ ਤੁਰੇ ਆਂ।
ਹਾਂਜੀ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਥੀਓ, 4 ਦਿਨ ਹੋ ਗਏ ਸੀ ਸਾਡੀ ਜਥੇਬੰਦੀ ਨੂੰ ਕਿ ਚੱਕ ਸਰਕਾਰ ਮੌਜੀ ਬਹਾਦਰ ਕੇ ਜਿਹੜਾ ਹੈ, ਬਿਲਕੁਲ ਗਰੀਬਾਂ ਦੀ ਢਾਣੀ ਆ ਉਹ।
ਹਾਂਜੀ।
ਜਿਨ੍ਹਾਂ ਨੂੰ 2023 ਚ ਜਦੋਂ ਪਾਣੀ ਆਇਆ, ਕਿਸੇ ਨੇ ਨਹੀਂ ਪੁੱਛਿਆ।
ਅੱਛਾ।
ਕੋਈ ਬੇੜਾ ਵਗੈਰਾ ਨਹੀਂ ਮਿਲਿਆ ਇਹਨਾਂ ਨੂੰ, ਡਿਮਾਂਡ ਸੀ ਇਹਨਾਂ ਦੀ। ਪਰ ਅਸੀਂ 4 ਦਿਨ ਹੋ ਗਏ, ਮੇਰੀ ਨਿਗਾਹ ਦੇ ਵਿੱਚ ਢਾਣੀ ਸੀ ਵੀ ਜਦੋਂ ਪਾਣੀ ਆਉਂਦਾ ਤੇ ਵਿਚਾਰੇ ਇਕੱਲੇ ਰਹਿ ਜਾਂਦੇ ਉੱਥੇ ਦੇ ਉੱਥੇ। ਅਸੀਂ 4 ਦਿਨ ਤੋਂ ਜਦੋਂ ਪਾਣੀ ਵੇਖਿਆ, ਕੋਸ਼ਿਸ਼ ਕੀਤੀ, ਇਹਨਾਂ ਤੋਂ ਕੱਲ੍ਹ ਲਿਸਟ ਲਈ ਵੀ ਫਰਿਆਦ ਕਰਾਂਗੇ, ਕਹਿੰਦੇ ਨਾ ਮਾਂ ਦੇ ਅੱਗੇ ਰੋਵਾਂਗੇ ਤੇ ਮਾਂ ਦੁੱਧ ਦਿੰਦੀ ਆ।
ਬਿਲਕੁਲ, ਹਾਂਜੀ, ਹਾਂਜੀ।
ਕੱਲ੍ਹ ਫਰਿਆਦ ਅਸੀਂ ਕੀਤੀ ਜਾ ਕੇ ਐਸਡੀਐਮ ਦਫ਼ਤਰ, ਤਹਿਸੀਲਦਾਰ ਦਫ਼ਤਰ ਦੇ ਵਿੱਚ।
ਠੀਕ ਹੈ ਜੀ।
ਉਹਨਾਂ ਦਾ ਸਟਾਫ ਐਡਾ ਬਹੁਤ ਵਧੀਆ ਮੈਨੂੰ ਲੱਗਿਆ ਵੀ ਬਹੁਤ ਹੀ ਜ਼ਿਆਦਾ ਵਧੀਆ ਲੱਗਿਆ।
ਅੱਛਾ, ਅੱਛਾ ਜੀ, ਵਾਹ ਜੀ।
ਸਾਡੇ ਜਾਂਦਿਆਂ ਹੀ ਉਹਨਾਂ ਨੇ, ਸੁਪਰਡੈਂਟ ਜਿਹੜੇ ਹੈਗੇ ਆ, ਉਹ ਕਹਿੰਦੇ ਜੀ, ਅਸੀਂ ਕਿਹਾ ਜੀ ਬੇੜੇ ਦੀ ਸਾਨੂੰ ਜ਼ਰੂਰਤ ਹੈ ਉੱਥੇ। ਉਹਨਾਂ ਨੇ ਬੇੜਾ ਵੀ ਤਿਆਰ ਕਰਾਤਾ।
ਠੀਕ।
ਫਿਰ ਅਸੀਂ ਕਿਹਾ ਜੀ ਰਾਸ਼ਨ ਉੱਥੇ ਚਾਹੀਦਾ ਹੈ। ਉਹਨਾਂ ਨੇ ਸਾਨੂੰ ਉਸੇ ਵੇਲੇ ਰਾਸ਼ਨ ਪ੍ਰੋਵਾਈਡ ਕਰਾਤਾ। ਮੇਰੇ ਕੋਲ ਲਿਸਟ ਸੀ।
ਵਾਹ ਜੀ।
ਲਿਸਟ ਦੇ ਮੁਤਾਬਕ ਅਸੀਂ ਉੱਥੇ ਉਹਨਾਂ ਨੂੰ ਦੱਸਤਾ, ਉਹਨਾਂ ਨੇ ਸਾਡੇ ਕੋਲੋਂ ਸਾਈਨ ਲੈ ਕੇ ਤੇ ਰਾਸ਼ਨ ਚੁਕਾਤਾ ਹੈ। ਸੋ ਇਹ ਜਿਹੜਾ ਰਾਸ਼ਨ ਆਇਆ ਹੈ, ਇਹ ਬਿਲਕੁਲ ਜਿਹੜਾ ਐਸ ਵੇਲੇ ਮੁਸੀਬਤ ਦੇ ਵਿੱਚ ਹੈਗੇ ਆ, ਉਹਨਾਂ ਤੱਕ ਹੁਣੇ ਅਸੀਂ ਪਹੁੰਚਾ ਰਹੇ ਹਾਂ।
ਹਾਂਜੀ।
ਸਾਡੇ ਕੋਲੇ ਪਹੁੰਚ ਵੀ ਚੁੱਕੇ ਆ, ਖੜ੍ਹੇ ਆ, ਬਾਬਾ ਜੀ ਖੜ੍ਹੇ ਆ, ਗੁਰਮੀਤ ਸਿੰਘ ਉੱਥੋਂ ਦੇ ਹੈਗੇ ਆ।
ਠੀਕ।
ਕਾਫੀ ਬੰਦੇ ਆ ਗਏ, ਕੁਛ ਆ ਰਹੇ ਨੇ।
ਆ ਰਹੇ, ਹਾਂਜੀ।
ਔਰ ਇਹਨਾਂ ਨੂੰ ਅਸੀਂ ਕਹਿ ਰਹੇ ਹਾਂ ਵੀ ਜਲਦੀ ਤੋਂ ਜਲਦੀ ਆ ਕੇ ਤੇ ਤੁਸੀਂ ਜਿਹੜਾ ਆਪਦਾ ਰਾਸ਼ਨ ਲੈ ਜਾਓ, ਕਿਉਂਕਿ ਅਸੀਂ ਨੌ ਰਾਮ ਸ਼ੇਰ ਸਿੰਘ ਇੱਧਰ ਰਜਾਬੇ ਵੱਲ ਵੀ ਜਾਣਾ ਹੈ।
ਠੀਕ।
ਅੱਜ ਮੇਰੀ ਜਿਹੜੀ ਆ ਮੀਟਿੰਗ ਵੀ ਸੀ ਪੈਨਸ਼ਨਰ ਐਸੋਸੀਏਸ਼ਨ ਦੀ।
ਹਾਂਜੀ।
ਬਲਾਕ ਮੀਟਿੰਗ ਸੀ, ਲੇਕਿਨ ਮੈਂ ਉਹ ਮੀਟਿੰਗ ਵੀ ਛੱਡੀ ਹੈ।
ਵਾਹ।
ਔਰ ਮੈਂ ਉੱਥੇ ਮੈਸੇਜ ਲਾਤਾ ਵੀ ਮੈਂ ਜਿਹੜਾ ਰਾਸ਼ਨ ਵੰਡ ਰਿਹਾ ਇਸ ਵੇਲੇ ਚੱਕ ਸਰਕਾਰ ਮੌਜੀ ਬਹਾਦਰ ਕੇ, ਤੇ ਉੱਥੇ ਮੈਂ ਵਾਈਸ ਪ੍ਰੈਜ਼ੀਡੈਂਟ ਹੈਗਾ ਐਸੋਸੀਏਸ਼ਨ ਦਾ।
ਠੀਕ ਹੈ। ਵਾਹ। ਠੀਕ।
ਤੇ ਵੀ ਅੱਜ ਮੈਂ ਨਹੀਂ ਆ ਸਕਦਾ।
ਹਾਂਜੀ।
ਸੋ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ, ਮੇਰਾ ਇਹਦੇ ਵਿੱਚ ਕੁਛ ਨਹੀਂ। ਕਹਿੰਦੇ ਕਮਾਂਡਰ ਲੜਦਾ ਫੌਜ ਦੇ ਸਿਰ ਤੇ ਲੜਦਾ।
ਹਾਂਜੀ, ਹਾਂਜੀ।
ਮੇਰੇ ਕੋਲ ਜਿਹੜੀ ਜਥੇਬੰਦੀ ਹੈ ਸਾਡੀ ਬਲਾਕ ਦੀ, ਜਾਂ ਇਕਾਈਆਂ ਨੇ, ਉਹਨਾਂ ਦਾ ਮੈਂ ਬੜਾ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਇਸ ਮੌਕੇ ਤੇ ਜਥੇਬੰਦੀ ਨੂੰ ਸਾਨੂੰ ਸਹਿਯੋਗ ਦਿੱਤਾ ਹੈ।
ਠੀਕ ਹੈ। ਠੀਕ।
ਔਰ ਮੇਰੇ ਅੱਧੇ ਸੁਨੇਹੇ ਤੇ ਹੀ ਸਾਰੇ ਇਕੱਠੇ ਹੋ ਜਾਂਦੇ ਆ ਔਰ ਅਸੀਂ ਇਹ ਰਾਸ਼ਨ ਵੰਡ ਕੇ ਇਹਨਾਂ ਨੂੰ, ਵੀਰਾਂ ਨੂੰ ਜਿਹੜੇ ਖੜ੍ਹੇ ਆ, ਗੁਰਮੀਤ ਸਿੰਘ ਹੁਣੀ, ਮੈਂ ਗੁਰਮੀਤ ਨੂੰ ਇੱਕ ਬੇਨਤੀ ਵੀ ਕਰਾਂਗੇ ਕਿ ਜਥੇਬੰਦੀ ਦੇ ਨਾਲ ਜੁੜੋ, ਸਾਡੇ ਨਾਲ ਜੁੜੋ।
ਹਾਂਜੀ, ਹਾਂਜੀ। ਹਾਂਜੀ, ਹਾਂਜੀ, ਬਿਲਕੁਲ।
ਕਿਉਂ ਇਕੱਠ ਦੇ ਵਿੱਚ ਜਿਹੜਾ ਨਾ ਬਹੁਤ ਕੁਛ ਹੁੰਦਾ ਹੈ। ਕਹਿੰਦਾ ਜੇ ਪਰਿਵਾਰ ਇਕੱਠਾ ਰਵੇ ਤੇ ਪਰਿਵਾਰ ਦੇ ਵਿੱਚ ਜਿਹੜੀਆਂ ਬਰਕਤਾਂ ਹੁੰਦੀਆਂ ਹੈ, ਹਰ ਇੱਕ ਕੰਮ ਦੇ ਵਿੱਚ ਬਰਕਤ ਪੈਂਦੀ ਹੈ। ਤੇ ਜੇ ਪਰਿਵਾਰ ਖੇਰੋਂ ਖੇਰੋਂ ਹੋ ਜੇ, ਵੱਖੋ ਵੱਖ ਹੋ ਜੇ, ਤੇ ਉਹਦੇ 'ਚ ਕੁਛ ਨਹੀਂ ਖੱਟ ਸਕਦੇ। ਸੋ ਅਸੀਂ ਤਾਂ
ਸਰਕਾਰ ਦੇ ਦੁਆਲੇ 6-6 ਫੁੱਟ ਪਾਣੀ ਹੈ ਚਾਰ ਚੁਫੇਰੇ।
ਦੇਖੋ, ਮੈਂ ਕੱਲ੍ਹ ਅਸੀਂ ਗਏ ਆਂ, ਪਾਣੀ ਵੇਖਿਆ, ਸਾਡੇ ਮਨ ਨੂੰ ਕੁਛ ਹੋਇਆ।
ਅਸੀਂ ਪਾਣੀ ਵੇਖ ਕੇ ਆਏ ਆਂ, ਜਾ ਕੇ ਲਿਸਟ ਲੈ ਕੇ ਆਏ ਆਂ। ਸੋ ਇਸ ਕਰਕੇ ਜਿਹੜਾ ਅਸੀਂ ਤੁਹਾਡਾ ਵੀ ਧੰਨਵਾਦ ਕਰਦੇ ਵੀ ਤੁਸੀਂ ਸਾਨੂੰ ਸਹਿਯੋਗ ਦਿੱਤਾ, ਅਸੀਂ ਤੁਹਾਨੂੰ ਸਹਿਯੋਗ ਦੇ ਰਹੇ ਹਾਂ। ਔਰ ਸਭ ਤੋਂ ਵੱਡਾ ਧੰਨਵਾਦ ਹੈ ਮੇਰੀ ਇਸ ਜਿਹੜੀ ਆ ਜਥੇਬੰਦੀ ਦਾ ਹੈ, ਹਾਂਜੀ, ਮੇਰੇ ਵਰਕਰਾਂ ਦਾ ਹੈ, ਵੀ ਜਿਹੜਾ ਅੱਧੀ ਜ਼ਬਾਨ ਤੇ ਮੇਰੇ ਨਾਲ ਤੁਰ ਪੈਂਦੇ ਆ, ਹਰ ਮੁਸੀਬਤ ਦੇ ਵਿੱਚ ਜਿਹੜਾ ਅਸੀਂ ਸਾਹਮਣਾ ਕਰਦੇ ਆਂ। ਔਰ ਮੈਂ ਇੱਕੋ ਬੇਨਤੀ ਕਰਾਂਗਾ ਸਾਰਿਆਂ ਨੂੰ ਵੀ ਜਥੇਬੰਦੀਆਂ ਦੇ ਨਾਲ ਜ਼ਰੂਰ ਜੁੜੋ। ਠੀਕ। ਜੋ ਜਥੇਬੰਦੀਆਂ ਦੇ ਵਿੱਚ ਫਾਇਦਾ, ਅਸੀਂ MLA ਨਹੀਂ ਸਾਨੂੰ ਉਹ ਕੁਝ ਦੇ ਸਕਦੇ। ਕੱਲ੍ਹ ਅਸੀਂ ਕਿਸੇ MLA ਨੂੰ ਗੱਲ ਕੀਤੀ, ਨਾਂ ਨਹੀਂ ਮੈਂ ਲੈਂਦਾ, ਕਹਿੰਦਾ ਜੀ ਸ਼ਨੀਵਾਰ ਤੱਕ, ਐਤਵਾਰ ਤੱਕ ਉਡੀਕੋ। ਮੈਂ ਕਿਹਾ ਬੁੜ੍ਹੀ ਅੱਜ ਮਰੇ ਜਲਾਬ ਕੱਤੇ ਨੂੰ। ਆਈ ਨਹੀਂ ਤੇ ਮੈਂ ਕਿਹਾ ਅਸੀਂ ਬਾਅਦ ਚ ਕੀ ਕਰਨਾ ਹੈ?
ਕੀ ਕਰਨਾ, ਸਹੀ।
ਲੋੜ ਤਾਂ ਅੱਜ ਹੈ ਉਹਨਾਂ ਬੰਦਿਆਂ ਨੂੰ। ਸੋ SDM ਦਫ਼ਤਰ ਦਾ, ਤਹਿਸੀਲਦਾਰ ਦਫ਼ਤਰ ਦਾ, ਮੈਡਮ ਜੀ ਜਿਹੜੇ ਕਾਨੂੰਗੋ, ਉਹਨਾਂ ਦਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਵੀ ਜਿਨ੍ਹਾਂ ਨੇ ਸਾਨੂੰ ਜਾਂਦਿਆਂ ਕਹਿ ਤਾ ਵੀ ਅੰਕਲ ਜੀ, ਤੁਸੀਂ ਜਿੰਨਾ ਸਮਾਨ ਚਾਹੀਦਾ ਹੈ, ਠੀਕ, ਸਾਨੂੰ ਨੋਟ ਕਰਾਓ। ਤੇ ਉੱਥੇ ਅਸੀਂ ਨੋਟ ਕਰਾ ਕੇ ਫਾਰਮ ਤੇ ਸਾਈਨ ਕਰਕੇ ਇਹ ਸਮਾਨ ਜਿਹੜਾ ਇਹਨਾਂ ਵੀਰਾਂ ਦਾ ਆਇਆ ਹੈ। ਠੀਕ। ਔਰ ਇਹ ਸਮਾਨ ਇਹ ਨਹੀਂ ਗਾ ਵੀ ਕੋਈ ਸਾਡਾ ਕੋਈ ਵੀ ਜਾਣ ਪਛਾਣ ਵਾਲਾ ਜਾਂ ਰਿਸ਼ਤੇਦਾਰੀਆਂ ਪਾਲਾਂਗੇ, ਅਸੀਂ ਭਰੱਪੀਆਂ ਪਾਲਾਂਗੇ। ਬਿਲਕੁਲ ਮੈਂ ਸਾਰੀ ਜਥੇਬੰਦੀ ਨੂੰ ਕਿਹਾ ਵੀ ਜਿਨ੍ਹਾਂ ਦਾ ਸਮਾਨ ਹੈ, ਸਮਾਨ ਉਹਨਾਂ ਤੱਕ
ਜਿਨ੍ਹਾਂ ਲੋੜ ਹੈ, ਹਾਂਜੀ, ਹਾਂਜੀ। ਹਾਂ, ਠੀਕ ਹੈ ਜੀ।
ਸੋ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜੇ ਸਾਡੇ ਆ ਕੇ ਕਵਰਿੰਗ ਕਰਕੇ ਸਾਨੂੰ ਤੁਸੀਂ ਸਹਿਯੋਗ ਵੀ ਦੇ ਰਹੇ ਆ ਔਰ ਫੰਡ ਵੀ ਦੇ ਰਹੇ ਸਾਨੂੰ, ਦੇਖੋ।
ਨਹੀਂ, ਨਹੀਂ, ਕੋਈ ਨਹੀਂ, ਉਹਦਾ ਫਰਜ਼ ਬਣਦਾ ਜੀ, ਹਰ ਇੱਕ ਦਾ ਫਰਜ਼ ਬਣਦਾ ਜੀ।
ਹਾਂਜੀ, ਨਾ, ਉਸੇ ਵੇਲੇ ਕਹਿ ਦਿੰਦੇ ਆ, ਲਓ ਜੀ ਪ੍ਰਧਾਨ ਜੀ, ਆਹ ਫੰਡ ਵੀ ਆ ਸਾਡੇ।
ਕਿਉਂ ਸਰ, 100, 200, 400 ਆਪਾਂ ਇੱਕ ਬੰਦੇ ਨੂੰ ਦੇਣ ਲੱਗੇ ਕੁਛ ਹੁੰਦਾ ਹੈ?
ਕੁਛ ਨਹੀਂ ਹੁੰਦਾ ਜੀ।
ਪਰ ਜੇ ਤੁਸੀਂ ਇਕੱਲੇ ਪੈਸੇ ਪਾਓਗੇ, ਮੁਸ਼ਕਲ ਹੈ। ਮੈਂ ਪਾਵਾਂਗਾ, ਇਕੱਲੀ ਸਰਕਾਰ ਵੀ ਕੁਛ ਨਹੀਂ ਕਰ ਸਕਦੀ। ਹਾਂ, ਇਸ ਕਰਕੇ ਰਲ ਮਿਲ ਕੇ ਸਾਰਿਆਂ ਦਾ ਸਾਥ ਦੇਣਾ ਚਾਹੀਦਾ ਹੈ।
ਜੇ ਕਿਸੇ ਨੂੰ ਸਾਡੇ ਤੇ ਕਿਸੇ ਤਰ੍ਹਾਂ ਦਾ ਇਤਰਾਜ਼ ਹੈ ਭਾਈ, ਉਹ ਵੀ ਦੱਸ ਦਿਓ।
ਹਾਂਜੀ, ਹਾਂਜੀ।
ਆਈ ਨਾ, ਆਹ ਰਾਸ਼ਨ ਪਿਆ ਹੈ, ਡਾਕਟਰ ਸਾਹਿਬ ਮਾੜਾ ਜਿਹਾ ਦਿਖਾ ਦਿਓ ਰਾਸ਼ਨ ਵੀ, ਤੇ ਲਿਸਟ ਸਾਡੇ ਕੋਲੇ ਹੈ। ਔਰ ਮੈਂ ਤਾਂ ਕਹਿੰਦਾ ਜਲਦੀ ਤੋਂ ਜਲਦੀ ਜਿੰਨਾ ਬੁਲਾ ਲਓ, ਠੀਕ ਹੈ, ਕਿਉਂ ਅਸੀਂ ਹੋਰ ਵੀ ਅਜਾਬੇ ਵੱਲ ਵੀ ਜਾਣਾ ਹੈ। ਤੇ ਆਪਦਾ ਰਾਸ਼ਨ ਤੁਸੀਂ ਸੰਭਾਲੋ ਤੇ ਸਾਨੂੰ ਛੁੱਟੀ ਦਿਓ।
ਆਇਆ ਉਹ ਵੀ ਦੱਸ ਦਿਓ ਜੀ ਇਹਨਾਂ ਨੂੰ।
ਹਾਂਜੀ, ਸਾਡੇ ਕੋਲੇ ਜਿਹੜਾ ਰਾਸ਼ਨ ਆਇਆ ਜੀ, ਉਹ ਸਾਡੇ ਕੋਲੇ ਆਹ ਜਿਹੜੇ ਲਿਫਾਫੇ ਪਏ ਆ, ਆਹ ਜਿਹੜੇ ਜੀ, ਇਹ 60 ਲਿਫਾਫੇ ਤੇ ਮੈਨੂੰ ਤਾਂ ਇਹ ਵੀ ਨਹੀਂ ਪਤਾ ਵੀ ਇਹਦੇ ਵਿੱਚ ਹੈ ਕੀ।
ਹੈਗਾ, ਠੀਕ।
ਮੈਂ ਖੋਲ੍ਹ ਕੇ ਨਹੀਂ ਵੇਖੇ।
ਹਾਂਜੀ, ਹਾਂਜੀ।
ਉਸ ਤੋਂ ਬਾਅਦ ਆਹ ਆਟੇ ਦੀ ਥੈਲੀ ਹੈ ਜੀ।
ਠੀਕ ਹੈ।
ਇਹ 5 ਕਿਲੋ ਆਟੇ ਦੀ ਥੈਲੀ ਹੈ, ਇਹ ਵੀ 60 ਆਈਆਂ।
ਵਾਹ ਜੀ, ਠੀਕ।
ਆਹ ਥੱਲੇ ਫੀਡ ਪਈ ਹੈ ਡੰਗਰਾਂ ਵਾਸਤੇ, ਠੀਕ ਹੈ ਜੀ, ਇਹ 35 ਗੱਟੇ ਫੀਡ ਹੈ।
ਠੀਕ।
ਸੋ ਜੇ ਕਿਸੇ ਨੂੰ ਰਹਿ ਗਈਆਂ ਤਰਪਾਲਾਂ ਜੀ, ਤਰਪਾਲਾਂ ਦੀ ਜ਼ਰੂਰਤ ਜਿੰਨੀ ਹੋਵੇ ਸਾਨੂੰ ਦੱਸਿਆ ਜੇ, ਤੇ ਨਾਲ ਜਾਣਾ ਪੈਣਾ ਸਾਡੇ।
ਬਸ ਛੇਤੀ ਆ ਜਾਓ ਬਸ।
ਹਾਂ, ਲੱਦਣ ਲੱਗਾ ਮੁਲਾਜ਼ਮ ਬਹੁਤ ਔਖੇ ਹੁੰਦੇ ਜੀ।
ਨਹੀਂ, ਉਹਨਾਂ ਨੇ ਦੇਣੀਆਂ ਵੀ ਨਹੀਂ ਜੀ।
ਅੱਛਾ।
ਹਾਂ, ਜਿਹੜੇ ਤੁਹਾਨੂੰ ਪੰਜ ਚਾਰ ਤਰਪਾਲਾਂ ਚਾਹੀਦੀਆਂ, ਉਹ ਬੰਦੇ ਸਾਡੇ ਨਾਲ ਬੈਠੇ ਆ ਜੀ।
ਅਸੀਂ ਉੱਥੇ ਲੈ
ਆਈ ਨਾ, ਅਸੀਂ ਹੁਣੇ ਹੀ ਤੁਹਾਨੂੰ ਤਰਪਾਲਾਂ ਦਾ ਵੀ ਇੰਤਜ਼ਾਮ ਕਰਾ ਦਿਆਂਗੇ।
ਠੀਕ ਹੈ ਜੀ।
ਹਾਂ। ਕਿਉਂ? ਸੋ ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ ਜੀ। ਸਾਰੀ ਕਮੇਟੀ ਦਾ, ਸਾਡੇ ਜਥੇਬੰਦੀ ਦਾ ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ। ਸਾਡੇ ਕੋਲੇ ਜ਼ਿਲ੍ਹਾ ਸਕੱਤਰ ਖੜ੍ਹੇ ਰਤਨ ਜੀ, ਸਾਡੇ ਬਲਾਕ ਦੇ ਖਜ਼ਾਨਚੀ ਸੁਖਵਿੰਦਰ ਜੀ ਖੜ੍ਹੇ ਆ।
ਜੀ ਸਰ।
ਬਲਵੀਰ ਸਿੰਘ ਖੜ੍ਹੇ ਆ, ਮੁਖਤਿਆਰ ਸਿੰਘ ਖੜ੍ਹੇ ਆ, ਸਾਰੇ ਹੀ ਖੜ੍ਹੇ, ਇੱਧਰੋਂ ਪਿੱਛੇ ਹੋ ਕੇ ਖੜ੍ਹੇ, ਇੱਧਰ ਆਇਆ ਨਾ ਕਰੋ। ਸਾਡੇ ਇੱਕ ਪ੍ਰਧਾਨ ਜੀ ਆਏ ਵੇ ਆ ਝੁੱਗੀ ਮੇਹਰ ਸਿੰਘ ਤੋਂ।
ਅੱਗੇ ਆਣਾ ਜੀ, ਚਲੋ।
ਹਰਜਿੰਦਰ ਜੀ।
ਹਾਂਜੀ।
ਇਹਨਾਂ ਦਾ ਵੀ ਬਹੁਤ ਤਗੜਾ ਸਹਿਯੋਗ ਆ। ਜਦੋਂ ਅਸੀਂ ਆਵਾਜ਼ ਮਾਰਦੇ ਹਾਂ, ਹਾਲੇ ਭਾਵੇਂ ਸਰਵਿਸ ਤੇ ਹੈ, ਫਿਰ ਵੀ ਪਹੁੰਚਦੇ। ਅੱਜ ਮੈਂ ਇਹਨਾਂ ਨੂੰ ਕਿਹਾ ਸੀ ਵੀ ਰਾਸ਼ਨ ਵੰਡਾ ਕੇ ਜਾਣਾ ਹੈ, ਉਸੇ ਵੇਲੇ ਆ ਗਏ। ਸੋ ਸਾਰਿਆਂ ਦਾ, ਰੇਸ਼ਮ ਜੀ ਹੈ, ਕਾਲਾ ਜੀ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਜਥੇਬੰਦੀ ਦੇ ਵਰਕਰ ਹੈ। ਔਰ ਬਾਕੀ ਫਿਰ ਮੈਂ ਇੱਕ ਬੇਨਤੀ ਕਰਾਂਗਾ ਕਿ ਸਾਡੇ ਜਥੇਬੰਦੀ ਦੇ ਨਾਲ ਜ਼ਰੂਰ ਜੁੜੋ।
ਹਾਂਜੀ, ਹਾਂਜੀ।
ਕੁਛ ਨਹੀਂ ਲੱਗਦਾ, ਕੁਛ ਨਹੀਂ, ਇੱਕ 20 ਰੁਪਏ ਦੀ ਅਸੀਂ ਪਰਚੀ ਕੱਟਣੀ ਹੈ ਮੈਂਬਰਸ਼ਿਪ ਦੀ।
ਠੀਕ ਹੈ ਜੀ।
ਉਹ ਸਾਡੇ ਮੈਂਬਰ ਬਣ ਜਾਣਗੇ। ਤੁਸੀਂ ਤੁਹਾਡੇ ਚੋਂ ਪ੍ਰਧਾਨ ਬਣਾਉਣਾ, ਤੁਹਾਡੇ ਵਿੱਚੋਂ ਹੀ ਅਸੀਂ ਖਜ਼ਾਨਚੀ ਬਣਾਉਣਾ, ਤੁਸੀਂ ਕੰਮ ਆਪਦਾ ਆਪੇ ਚਲਾਉਣਾ। ਸਾਨੂੰ ਤਾਂ ਜਦੋਂ ਲੋੜ ਪਵੇਗੀ ਇਹੋ ਜਿਹੇ ਟਾਈਮ ਤੇ ਅਸੀਂ ਉਦੋਂ ਆਵਾਜ਼ ਮਾਰਾਂਗੇ, ਭਾਈ ਆ ਜਾਓ।
ਹਾਂ, ਵੀ ਘਰੇਲੂ ਕੰਮ ਨਹੀਂ ਅਸੀਂ ਕਰਾਉਣਾ, ਲੋਕਾਂ ਦੇ ਕੰਮ ਪਿੱਛੇ ਤੁਹਾਨੂੰ ਬੁਲਾਵਾਂਗੇ।
ਘਰ ਦਾ ਤਾਂ ਅਸੀਂ ਕੀ ਹੈ, ਕਹਿੰਦੇ ਗਾਏ ਨਾ ਬਾਛੀ, ਨੀਂਹ ਦਾ ਵਿਆਚੀ, ਨਾ ਮੇਰੇ ਕੋਲ ਜ਼ਮੀਨ ਆ, ਨਾ ਡੰਗਰ ਆ, ਨਾ ਗਾਂ, ਨਾ ਵੱਛੀ ਆ। ਰਿਟਾਇਰਮੈਂਟ ਦੀ ਪੈਨਸ਼ਨ ਆਉਂਦੀ ਹੈ।
ਠੀਕ ਹੈ ਜੀ।
ਹੈਂ, ਇਹ ਕਾਕਾ ਮੇਰਾ ਖੜ੍ਹਾ ਜੀ।
ਵਾਹ ਜੀ ਵਾਹ।
ਐਡਵੋਕੇਟ ਹੈ।
ਵਾਹ ਜੀ।
ਇਹ ਵੀ ਕਿਸੇ ਨੂੰ ਜ਼ਰੂਰਤ ਪਵੇ, ਫ੍ਰੀ ਜਿਹੜਾ ਸਲਾਹ।
ਹਾਂ ਜੀ, ਹਾਂ ਜੀ, ਵਾਹ ਜੀ।
ਕੋਈ ਪੈਸਾ ਲੈ ਕੇ ਸਲਾਹ ਨਹੀਂ, ਫ੍ਰੀ ਸਲਾਹ ਜਿਹੜੀ।
ਠੀਕ ਹੈ ਜੀ।
ਸੋ ਬਹੁਤ ਬਹੁਤ
ਪ੍ਰਧਾਨ ਜੀ, ਇੱਕ ਹੋਰ ਬੇਨਤੀ ਵੀ ਜਿਹੜੇ ਮੰਨ ਲਓ ਇਹਨਾਂ ਜਿਵੇਂ ਮਿਲ ਗਿਆ ਅੱਜ ਰਾਸ਼ਨ।
ਔਰ ਸਭ ਤੋਂ ਵੱਡਾ ਧੰਨਵਾਦ ਇਹਨਾਂ ਦਾ ਜੀ।
ਹਾਂ, ਨਹੀਂ, ਨਹੀਂ, ਇਹ ਤਾਂ ਬਿਲਕੁਲ।
ਜਦੋਂ ਸਾਨੂੰ ਹਾਂ ਜੀ, ਹਾਂ ਜੀ।
ਕੱਲ੍ਹ ਮੀਟਿੰਗ ਵੀ ਆਪਾਂ ਇੱਥੇ ਕੀਤੀ ਹੈ।
ਅਸੀਂ ਆ ਕੇ ਦਫ਼ਤਰ ਖੋਲ੍ਹ ਲੈਂਦੇ ਹਾਂ।
ਹਾਂ ਜੀ, ਹਾਂ ਜੀ।
ਜਿਵੇਂ ਸਾਡਾ ਆਪਦਾ ਹੁੰਦਾ ਨਾ, ਅਸੀਂ ਉਵੇਂ ਆ ਕੇ ਦਫ਼ਤਰ।
ਬਿਲਕੁਲ ਜੀ, ਨਹੀਂ, ਨਹੀਂ, ਬਹੁਤ ਹਿੰਮਤ, ਬਹੁਤ, ਹਾਂ ਜੀ।
ਹਾਂ ਜੀ।
ਤੇ ਪ੍ਰਧਾਨ ਜੀ, ਇੱਕ ਹੋਰ ਬੇਨਤੀ ਵੀ ਜਿਵੇਂ ਇਹਨਾਂ ਨੂੰ ਅੱਜ ਰਾਸ਼ਨ ਮਿਲ ਗਿਆ, ਇਹਨਾਂ ਕਿੰਨੇ ਦਿਨਾਂ ਬਾਅਦ ਦੁਬਾਰਾ ਉਹ ਨਾ ਹੋਰ ਟੀਮ ਆਵੇ, ਉਹ ਦੇ ਜਾਵੇ, ਉਹ ਕੀ ਹਿਸਾਬ ਹੁੰਦਾ ਹੈ ਕੀ?
ਹਾਂਜੀ। ਇੱਕ ਮਿੰਟ ਜੀ, ਸਾਨੂੰ ਕੱਲ੍ਹ ਵੀ ਆਈ ਹੈ।
ਲਿੰਕ ਬਣਾ ਕੇ ਰੱਖੋ। ਹਾਂਜੀ।
ਵੀ ਸਾਨੂੰ ਦੱਸਿਆ ਕਰੋ ਵੀ ਤੁਹਾਨੂੰ ਕਿਹੜੀ ਸੰਸਥਾ ਕੱਲ੍ਹ ਦੇ ਕੇ ਗਈ ਹੈ।
ਹਾਂ ਜੀ, ਹਾਂ ਜੀ।
ਕਿਉਂ ਤੁਸੀਂ ਵੇਖੋ ਚੁੱਪ ਕਰਕੇ ਉੱਧਰੋਂ ਵੀ ਲੈ ਲਓ, ਇੱਧਰੋਂ ਵੀ ਲੈ ਲਓ।
ਬਸ ਗੱਲ।
ਇਹ ਇੱਕ ਮਿੰਟ, ਇਹ ਪਤਾ ਗੁਰਮੀਤ ਜੀ, ਇਹ ਹੁੰਦਾ ਹੈ ਵੀ ਆਪਾਂ ਕਿਸੇ ਹੋਰ ਭਰਾਵਾਂ ਦਾ ਵੀ ਸਰੇ।
ਹਾਂ ਜੀ।
ਕਿਉਂ ਹਰ ਇੱਕ ਤੇ ਮੁਸੀਬਤ ਇਹ ਆਈ ਵੀ ਜਿਹੜੇ ਬਾਰਡਰ ਤੇ।
ਜਿੰਨੀ ਲੋੜ ਤੁਸੀਂ ਲਓ। ਹਾਂ। ਪ੍ਰਧਾਨ ਫਿਰ ਫੋਨ ਕਰੋ, ਲਓ ਵੀ ਸਾਡਾ ਆਟਾ ਮੁੱਕ ਗਿਆ, ਦੂਜੀ ਮੁੱਕ ਗਈ, ਫਿਰ ਫੋਨ ਲਓ ਕਰੋ। ਹਾਂ, ਪਰ ਇਹ ਨਹੀਂ ਵੀ ਉਹ ਕੋਈ ਹੋਰ ਸੰਸਥਾ ਉੱਧਰੋਂ ਲਈ ਜਾਓ, ਉੱਧਰੋਂ, ਗਲਤ ਕੰਮ ਹੈ ਜੀ, ਠੀਕ ਹੈ ਜੀ। ਹਾਂ।
ਕਿਉਂ ਸਾਨੂੰ ਪਤਾ ਲੱਗਣਾ ਚਾਹੀਦਾ ਹੈ।
ਇਹ 5 ਦਿਨਾਂ ਦਾ।
ਠੀਕ ਹੈ ਜੀ। ਹਾਂ, ਜੇ ਲੋੜ ਪਏ 5 ਦਿਨ ਬਾਅਦ ਫਿਰ ਤੁਸੀਂ ਦੱਸ ਦਿਓ ਜੀ। ਹਾਂ, ਇਸ ਤਰ੍ਹਾਂ।
ਬਾਬਾ ਜੀ ਤੋਂ ਸ਼ੁਰੂ ਹਾਂ, ਬਾਬਾ ਜੀ ਆਓ।
ਬਾਬਾ ਜੀ ਤੋਂ ਸ਼ੁਰੂਆਤ ਕਰੀਏ।
ਚਲੋ ਕਰੋ ਪ੍ਰਧਾਨ ਜੀ, ਮੂਰਤ ਕਰੋ ਜੀ।
ਆਓ, ਤੁਸੀਂ ਆਓ।
ਇਹਨੂੰ ਕਿੰਨੇ ਕੁ ਦੇਰ ਦੇਣਾ?
ਲਓ ਜੀ, ਰਾਸ਼ਨ ਵੰਡਿਆ ਜਾ ਰਿਹਾ ਜੀ।
ਬਾਬਾ ਜੀ, ਉੱਧਰ ਕਰੋ ਮੂੰਹ।
ਉਧਰ ਮੂੰਹ ਕਰੋ।
ਹਾਂ ਬਾਬਾ ਜੀ, ਕੀ ਲੋੜ ਹੈ ਤੈਨੂੰ?
ਹਾਂ, ਲੋੜ ਪਾਣੀ ਆ ਗਿਆ।
ਪਾਣੀ ਆ ਗਿਆ ਜੀ। ਚਲੋ, ਕੋਈ ਨਹੀਂ, ਠੀਕ ਹੈ ਜੀ।
ਬਾਬਾ ਜੀ, ਤੁਹਾਨੂੰ ਇਹ ਰਾਸ਼ਨ ਹੁਣ ਮਿਲ ਰਿਹਾ ਨਾ?
ਹਾਂ।
ਕੋਈ ਇਹ ਤਾਂ ਨਹੀਂ ਵੀ ਕੋਈ ਰਾਸ਼ਨ ਨਹੀਂ ਦਿੱਤਾ ਕੋਈ?
ਪੈਸੇ ਪੂਸੇ ਕਿੰਨੇ ਕੁ ਲੱਗੇ ਨੇ?
ਨਹੀਂ, ਮਿਲ ਗਿਆ ਵਾਧੂ।
ਨਹੀਂ, ਪੈਸੇ ਕਿੰਨੇ ਕੁ ਲੱਗੇ ਨੇ?
ਹਾਂ?
ਪੈਸੇ।
ਕੇ?
ਆ ਪੈਸੇ ਦਿੱਤੇ ਨੇ ਕਿ ਫ੍ਰੀ ਮਿਲਿਆ ਹੈ?
ਫ੍ਰੀ।
ਹਾਂ, ਬਸ ਠੀਕ, ਵਾਹ ਜੀ, ਠੀਕ ਹੈ।
ਚਲੋ ਗਰਮੀ ਦਾ ਆ।
ਬਾਬਾ ਜੀ, ਤੁਸੀਂ ਅੰਗੂਠਾ ਲਾਉਂਦੇ ਜੇ?
ਹਾਂ।
ਉਹ ਅੰਗੂਠਾ ਲਾ ਕੇ ਜਾਣਾ ਹੈ।
ਬਾਹਰ ਹੀ।
ਰੱਖ ਲਓ, ਪਰ ਰੱਖ ਲਓ।
ਆ ਕਿਹੜਾ ਵੀ ਜਾਏ ਬਾਅਦ ਚ।
ਕੋਲੇ ਨਾ ਅੰਦਰ ਹੀ ਭੇਜੀ ਜਾਓ।
ਅੰਗੂਠਾ ਲਵਾਈ ਹੋਈ।
ਤੁਸੀਂ ਫੜਾਈ ਚੱਲੋ।
ਇਹਨੂੰ ਕਿੰਨੇ ਦੇਣੇ ਆ?
ਹਾਂਜੀ, ਤੁਹਾਡਾ ਕਿਵੇਂ ਜੀ, ਕੀ ਲੋੜ ਪੈ ਗਈ ਤੁਹਾਨੂੰ? ਪਾਣੀ ਆ ਗਿਆ ਪਿੰਡ ਦੁਆਲੇ? ਅੱਛਾ।
ਇਹਨਾਂ ਦੇ ਦੋ ਘਰ ਲਾਏ ਵੇ ਆਪਾਂ।
ਠੀਕ, ਚੁਕਾਓ ਜੀ।
ਜਗਸੀਰ ਦਾ।
ਜਿਹਦਾ ਨਾਂ ਬੋਲੀ ਚੁਕਾਈ ਹੋਣਾ, ਜਿਹਦਾ ਨਾਂ ਬੋਲੀ।
ਕਿੰਨੇ ਜੀ ਨੇ ਇਹਨਾਂ ਦੇ?
ਇੱਕ ਤਾਂ ਤੁਹਾਡਾ ਗੁਰਮੀਤ ਕਾ, ਇੱਕ ਤੁਹਾਡੇ ਨਾਲ ਜਗਸੀਰ।
ਚਾਰਾਂ ਜੀਆਂ ਨੂੰ ਕਿੰਨਾ ਦੇਣਾ ਜੀ? ਚਾਰਾਂ ਜੀਆਂ ਨੂੰ ਕਿੰਨਾ ਜੀ?
ਚਾਰਾਂ ਜੀਆਂ ਨੂੰ ਕਿੰਨਾ ਆਟਾ ਜੀ?
ਇਹ ਹੋ ਗਏ, ਇਹਨਾਂ ਦੇ 10 ਜੀ ਹੋ ਗਏ ਜੀ।
ਨਹੀਂ ਜੀ।
ਚਾਰਾਂ ਵਾਲਾ ਖੜਾ ਜੀ।
ਚਾਰਾਂ, ਚਾਰਾਂ ਦੱਸੋ।
ਹੈਂ? ਯਾਰ, ਅਸੀਂ ਡੰਗਰ ਇੱਥੋਂ ਰਲਾਏ ਨਾ ਤੁਹਾਡੇ।
ਡੰਗਰਾਂ ਦਾ ਰਾਸ਼ਨ ਦੀ ਗੱਲ ਕਰ ਰਹੇ।
ਨਹੀਂ ਪ੍ਰਧਾਨ ਜੀ, ਰਾਸ਼ਨ ਵੀ ਇਹਨਾਂ ਚਾਰ ਜੀ ਨੇ, ਰਾਸ਼ਨ ਕਿੰਨਾ ਦੇਣਾ?
ਚਾਰਾਂ ਜੀਆਂ ਨੂੰ ਤੁਸੀਂ ਰਾਸ਼ਨ ਦੱਸੋ ਜੀ।
ਇੱਕ ਮਿੰਟ, ਉਹ ਖਲੋ ਗਏ ਭਾਜੀ।
ਇਹ ਕੀ ਨਾਂ ਕੀ?
ਨਾਂ ਦੱਸੋ ਨਾ।
ਰੂਪਾ ਰਾਮ, ਇਹਨਾਂ ਦੇ ਪੰਜ ਜੀ ਲਿਖੇ ਹੋਏ ਆ।
ਹਾਂਜੀ, ਚਾਰ ਆਂਦਾ ਜੀ।
ਚਾਰ ਹੈਗੇ ਜੀ, ਚਾਰ।
ਫਰਕ ਪੈਂਦਾ ਜਾਂਦਾ।
ਹਾਂ, ਕੋਈ ਗੱਲ ਨਹੀਂ।
ਚੌਹਾਂ ਨੂੰ ਆਪਾਂ ਕਿੰਨਾ ਰਾਸ਼ਨ ਦੇਣਾ ਜੀ?
ਦੋ ਕਿੱਟਾਂ ਦੇਣੀਆਂ।
ਮੰਡੀ।
ਹਾਂ, ਨਹੀਂ ਠੀਕ ਹੈ, ਮੁੜ ਕਹਿ ਰਿਹਾ ਵੀ ਇੱਕ ਮੁੰਡਾ ਸਾਡਾ ਮੰਡੀ ਰਹਿੰਦਾ ਵੀ ਉਹਦਾ ਰਾਸ਼ਨ ਨਹੀਂ ਲੈਣਾ। ਵੈਰੀ ਗੁੱਡ। ਹਾਂ, ਨਹੀਂ ਠੀਕ ਹੈ, ਬਿਲਕੁਲ।
ਇੱਕ ਇੱਕ ਦੇਤੀ, ਇੱਕ ਦੇਤੀ।
ਇੱਕ ਦੇਤੀ।
ਥੈਲੀ ਹੋਰ ਦਿਓ। ਸਿਰ ਤੇ ਰੱਖ ਲੈ। ਦੱਸ ਤੂੰ ਬੋਲ ਪਾ।
ਹਾਂਜੀ, ਹੋਰ ਕੋਈ ਖਰਚਾ ਪਾਣੀ ਦਿੱਤਾ ਜੀ?
ਨਹੀਂ, ਖਰਚਾ ਨਹੀਂ।
ਫ੍ਰੀ ਹੈ ਜੀ। ਚਲੋ, ਸ਼ਾਬਾਸ਼।
ਅੰਗੂਠਾ ਲਾਈਏ ਪਾਸੇ ਰੱਖ ਕੇ।
ਗੁਰਮੀਤ ਆਪ ਤੂੰ।
ਚੱਲ ਵੀ ਗੁਰਮੀਤ ਸਿੰਘ।
ਉਹਦੇ ਕੋਲ ਡੰਗਰ ਤਾਂ ਨਹੀਂ ਹੈਗੇ?
ਉਹਦੇ ਕੋਲ ਡੰਗਰ ਨਹੀਂ।
ਚਲੋ ਆਓ ਜੀ।
ਇਹਦੇ ਕੋਲ ਕਿੰਨੇ ਆ? ਕਿੰਨੇ ਜੀ ਨੇ?
ਅੱਠ ਜੀ, ਅੱਠ ਜੀ, ਪੁੱਛੋ ਕਿੰਨਾ ਜੀ ਰਾਸ਼ਨ।
ਚਾਰ ਥੈਲੀਆਂ ਹੋਣਗੀਆਂ।
ਚਾਰ, ਚਾਰ ਕਿੱਟਾਂ ਨੇ। ਚਾਰ।
ਹਾਂ, ਦੋ ਜੀਆਂ ਵਾਸਤੇ ਇੱਕ ਥੈਲੀ ਹੈ।
ਦੋ ਨਾਲ ਜੀ।
ਚਾਰ ਥੈਲੀਆਂ ਆਟੇ ਦੀਆਂ, ਚਾਰ ਉਹ ਦੇ ਦਿਓ।
ਲਓ, ਗੁਰਮੀਤ ਸਿੰਘ ਨੂੰ ਮਿਲ ਰਿਹਾ ਜੀ ਆਟਾ, ਚਾਰ ਥੈਲੀਆਂ। ਪਰਿਵਾਰ ਦੇ ਹਿਸਾਬ ਨਾਲ ਜਿੰਨੇ ਜੀ ਨੇ ਉਸ ਹਿਸਾਬ ਨਾਲ ਰਾਸ਼ਨ ਮਿਲੇ ਜਾ ਰਿਹਾ।
ਆ ਲਓ ਜੀ ਆਪ।
ਇੱਥੇ ਪਹਿਲਾਂ ਸਾਈਡ ਤੇ ਰੱਖ ਲੈਣਾ, ਬਾਕੀ ਪਹਿਲਾਂ ਫਿਰ ਲੈ ਲਈ ਹੋਰ।
ਵੀਡੀਓ ਬਣਦੀ ਪਈ।
ਕੋਈ ਨਹੀਂ, ਕੋਈ ਨਹੀਂ।
ਚਲੋ ਕੋਈ ਫੜ ਲਓ।
ਹਾਂ, ਗੁਰਮੀਤ ਸਿੰਘ ਜੀ, ਤੁਹਾਨੂੰ ਰਾਸ਼ਨ ਮਿਲ ਗਿਆ ਜੀ? ਫ੍ਰੀ ਮਿਲਿਆ ਜੀ? ਹਾਂ ਜੀ, ਹਾਂ ਜੀ। ਕੋਈ ਖਰਚਾ ਪਾਣੀ ਨਹੀਂ ਦਿੱਤਾ ਜੀ? ਤੇ ਤੁਹਾਨੂੰ ਕਿਵੇਂ ਮਿਲਿਆ, ਕਿੰਨਾ ਤੁਸੀਂ ਲਿੰਕ ਕੀਤਾ ਸੀ, ਕਿਵੇਂ ਪਤਾ ਲੱਗਿਆ ਬਈ ਰਾਸ਼ਨ ਮਿਲ ਰਿਹਾ?
ਨਹੀਂ, ਕੱਲ੍ਹ ਅੰਕਲ ਜੀ ਨੇ ਫੋਨ ਵੀ ਕੀਤਾ ਸੀ ਮੈਨੂੰ, ਹਾਂਜੀ।
ਅੱਛਾ, ਮਾਸਟਰ ਪੂਰਨ ਚੰਦ ਜੀ ਨੇ। ਅੱਛਾ, ਅੱਛਾ।
ਹਾਂਜੀ, ਉਸ ਦਿਨ ਘਰ ਵੀ ਮੌਕਾ ਵੇਖ ਕੇ ਆਏ ਸੀ।
ਠੀਕ।
ਅਸੀਂ ਧੰਨਵਾਦ ਕਰਦੇ ਹਾਂ। ਧੰਨਵਾਦ ਕਰਦੇ ਹਾਂ ਜੀ।
ਵਧੀਆ ਜੀ, ਵਧੀਆ, ਸ਼ਾਬਾਸ਼। ਬਸ ਠੀਕ। ਚਲੋ।
ਠੀਕ ਹੈ ਜੀ।
ਭਗਤ ਜੀ,
ਹਾਂ, ਉਹ ਤਾਂ ਦੇ ਦਿੱਤੀ ਬਾਕੀ।
ਹੋਰ ਕਿਹੜਾ ਵੀਰ ਆਵੇ?
ਲਓ ਜੀ, ਪ੍ਰਧਾਨ ਸਾਹਿਬ ਪੱਕਾ ਕੰਮ ਕਰ ਰਹੇ ਨੇ ਵੀ ਕੋਈ ਨਹੀਂ ਹੇਰਾ ਫੇਰੀ ਗੱਲ ਹੀ ਨਹੀਂ ਜੀ।
ਡਾਕਟਰ ਸਾਹਿਬ, ਆਹ ਸਾਡੇ ਕੋਲ ਲਿਸਟ ਆਈ ਸੀ ਜੀ।
ਵਾਹ ਜੀ।
ਇਹਦੇ ਮੁਤਾਬਕ ਅਸੀਂ ਵੰਡ ਰਹੇ ਹਾਂ।
ਜਿੰਨੇ ਜੀ ਨੇ,
ਜਿਨ੍ਹਾਂ ਨੂੰ ਅਸੀਂ ਦੇ ਰਹੇ ਹਾਂ, ਉਹਨਾਂ ਦੇ ਸਾਈਨ ਲੈ ਰਹੇ, ਅੰਗੂਠਾ ਲੈ ਰਹੇ।
ਵਾਹ ਜੀ, ਠੀਕ ਹੈ ਜੀ। ਨਾਲ ਮੋਬਾਈਲ ਨੰਬਰ ਵੀ ਲਿਖਿਆ ਹੋਇਆ ਜੀ।
ਮੋਬਾਈਲ ਨੰਬਰ ਤਾਂ ਹੈਗੇ, ਜਿਹੜੇ ਲਿਖਾਈ ਹੋਣਗੇ।
ਜਿਨ੍ਹਾਂ ਦੇ
ਹਾਂ, ਗੁਰਮੀਤ ਹੋ ਗਿਆ ਤੁਹਾਡਾ? ਤੁਹਾਡਾ ਕਿਹਦੇ ਨਾਲ ਹੋਇਆ ਹੈ?
ਡੈਡੀ ਦਾ ਨਾਮ।
ਹੈਂ?
ਡੈਡੀ ਦਾ ਨਾਮ ਜੀ ਗੁਰਮੀਤ ਸਿੰਘ ਲੈ ਲਓ, ਹਾਂਜੀ।
ਆ ਗੁਰਮੀਤ ਹੋ ਗਿਆ।
ਹਾਂਜੀ, ਹਾਂਜੀ। ਰਾਸ਼ਨ ਮਿਲ ਗਿਆ ਜੀ। ਫੀਡ, ਹਾਂਜੀ, ਮਿਲ ਗਿਆ।
ਰਾਸ਼ਨ ਮਿਲ ਗਿਆ ਤੁਹਾਨੂੰ?
ਹਾਂਜੀ, ਹਾਂਜੀ।
ਇਹ ਚੰਨ ਸਿੰਘ ਜੀ, ਇਹਨਾਂ ਫੈਕਟਰੀ ਹੈ, ਇੱਥੇ ਦਫ਼ਤਰ ਵਿੱਚ ਵਰਤੀ ਦਾ ਸਾਰਾ, ਜਦੋਂ ਵੀ ਲੋੜ ਪੈਂਦੀ ਕਿਸਾਨਾਂ ਨੂੰ।
ਗੁਰਮੀਤ ਸਿੰਘ ਸਨ
ਠੀਕ ਹੈ ਜੀ, ਮਿਹਰਬਾਨੀ ਜੀ।